ਛੱਬੀ ਸਤੰਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਦੇ ਵਿੱਚ ਕੁਝ ਖਾਸ ਬਦਲਾਵ ਅੱਜ ਵੀ ਪੰਜਾਬ ਵਿੱਚ ਜਾਂ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਨਹੀਂ ਮਿਲੇਗਾ। ਮੁੱਖ ਤੌਰ ਤੇ ਪੰਜਾਬ ਦਾ ਮੌਸਮ ਸਾਫ਼, ਖੁਸ਼ਕ ਅਤੇ ਧੁੱਪ ਵਾਲਾ ਰਹਿਣ ਦੀਆਂ ਸੰਭਾਵਨਾ ਨੇ। ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਨਹੀਂ ਹੈ। ਹਵਾ ਦੇ ਵਿੱਚ ਹਲਕੀ ਜਿਹੀ ਰਵਾਨਗੀ ਅੱਜ ਵੀ ਬਣੀ ਰਹੇਗੀ। ਦੂਸਰੀ ਤਰਫ ਗੱਲ ਕਰੀਏ ਤਾਂ ਪਹਾੜੀ ਖੇਤਰਾਂ ਦੇ ਵਿੱਚ ਜ਼ਰੂਰ ਹਲਕਾ ਫੁਲਕਾ ਮੀਂਹ ਜਾਂ ਉਚੇਰੀ ਪਹਾੜੀ ਇਲਾਕਿਆਂ ਦੇ ਵਿੱਚ ਆਉਣ ਵਾਲੇ ਇੱਕ ਜਾਂ ਦੋ ਦਿਨਾਂ ਤੱਕ ਬਰਫ਼ਬਾਰੀ ਦਾ ਦੌਰ ਦੇਖਣ ਨੂੰ ਮਿਲ ਸਕਦਾ ਹੈ। ਪੰਜਾਬ ਦੇ ਵਿੱਚ ਇਸ ਮਹੀਨੇ ਦੇ ਅਖੀਰਲੇ ਦਿਨਾਂ ਤੱਕ ਪੁਰੇ ਦੀ ਹਵਾ ਵਾਪਸੀ ਕਰੂਗੀ। ਉਸ ਤੋਂ ਬਾਅਦ ਥੋੜ੍ਹੀ ਜਿਹੀ ਗਰਮੀ ਅਤੇ ਹੁਮਸ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਈ ਦਿਨ ਕੁਝ ਖਾਸ ਵਾਪਰਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਰਾਤਾਂ ਹੁਣ ਹੌਲੀ-ਹੌਲੀ ਪੰਜਾਬ ਦੀਆਂ ਠੰਡੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਓਨੇ ਵੱਡੇ ਪੱਧਰ ਤੇ ਅਜੇ ਨਹੀਂ ਹੋਈਆਂ, ਪਰ ਦਿਨ ਅਤੇ ਰਾਤ ਦੇ ਟੈਂਪਰੇਚਰ ਦੇ ਵਿੱਚ ਫਰਕ ਆਉਣਾ ਸ਼ੁਰੂ ਹੋ ਚੁੱਕਾ ਹੈ, ਜੋ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਜ਼ਿਆਦਾ ਦੇਖਣ ਨੂੰ ਮਿਲੇਗਾ। ਮਾਨਸੂਨ ਪੌਣਾਂ ਪੂਰੀ ਤਰ੍ਹਾਂ ਦੇ ਨਾਲ ਉੱਤਰ ਭਾਰਤ ਦੇ ਖੇਤਰਾਂ ਦੇ ਵਿੱਚੋਂ ਰਵਾਨਗੀ ਲੈ ਚੁੱਕੀਆਂ ਨੇ। ਬਹੁਤੇ ਖੇਤਰਾਂ ਦੇ ਵਿੱਚੋਂ ਮੌਸਮ ਸਾਫ਼ ਹੋ ਗਿਆ।